Það er hægt að vera sér og að það er hægt að vera að vera að vera. ਹਾਂਜੀ ਪ੍ਰਧਾਨ ਜੀ ਅੱਜ ਦੇ ਜਿਹੜਾ ਪ੍ਰੋਗਰਾਮ ਹੈ ਇਹਦੇ ਬਾਰੇ ਥੋੜਾ ਜਾਣਕਾਰੀ ਦਿਓ ਤੁਸੀਂ ਅੱਜ ਜਿਹੜੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸੰਸਥਾ ਦੀ ਇੱਕ ਬੈਠਕ ਜਿਹੜੀ ਹੈ ਪਟਿਆਲਾ ਇਨਕਲੇਵ ਹਲਕਾ ਸੁਣਾਉ ਦੇ ਵਿੱਚ ਬੁਲਾਈ ਗਈ ਹੈ ਜਿਹਦੇ ਵਿੱਚ ਅਸੀਂ ਸ੍ਰੀ ਬਲਰਾਜ ਸ਼ਰਮਾ ਜੀ ਨੂੰ ਇੱਥੇ ਦਾ ਸੁਣਾਉਰ ਹਲਕਾ ਇੰਚਾਰਜ ਨਿਯੁਕਤ ਕਰਕੇ ਜਾ ਰਹੇ ਨੇ ਔਰ ਇਸ ਤੋਂ ਇਹਦੇ ਨਾਲ ਹੀ ਅਸੀਂ ਸ੍ਰੀ ਟਿੰਗੀ ਜੀ ਨੂੰ ਉਹਨਾਂ ਨੂੰ ਜਿਨੀਸਟਿੰਗ ਜਿਨੀਸਟਿੰਗ ਇਹਨੂੰ ਮੀਡੀਆ ਸਲਾਹ ਕਰ ਦੇਣਾ ਹੈ ਪਟਿਆਲਾ ਜ਼ਿਲ੍ਹੇ ਦਾ ਜੀਸੀ ਸਬੰਧੀ ਵਿੱਚ ਸਰਬ ਸੰਕੇ ਦੇ ਨਾਮ ਲਗਾਇਆ ਹੈ ਕਿ ਕਾਲੀ ਮਾਤਾ ਮੰਦਪ ਉੱਪਰ ਡਿਊਟੀ ਲੱਗੀ ਹੈ ਮੈਂ ਆ ਕੇ ਇਹਨਾਂ ਨਾਲ ਸਪੋਰਟਿਵ ਲੈਟਰ ਇਹਨਾਂ ਨੂੰ ਜਿਹੜਾ ਹੈ ਪ੍ਰਦਾਨ ਕੀਤਾ ਹੈਗਾ ਅੱਜ ਤੋਂ ਇਹ ਤਿਲ ਵਰਤੇ ਹਿੰਦੂ ਸੁਰੱਖਿਆ ਦਲ ਦੇ ਸਰ ਦੇ ਹਲਕਾ ਦੇ ਇੰਚਾਰਜ ਨੇ ਬਲਰਾਮ ਚਮਾਜੀ ਹੋਰ ਜਿਹਨੇ ਜਿਨੀਸਟਿੰਗ ਕੀਤੀ ਹੈ ਇਹਨਾਂ ਨੂੰ ਅਸੀਂ ਜ਼ਿਲ੍ਹਾ ਪਟਿਆਲਾ ਦਾ ਜਿਹੜਾ ਹੈ ਮੀਡੀਆ ਸਲਾਹ ਕਰਨ ਨੂੰ ਦਿੱਤਾ ਹੈ ਉਮੀਦ ਹੈ ਕਿ ਸਨਾਤਨ ਸੰਧ ਦੇ ਕੰਮਾਂ ਦੇ ਵਿੱਚ ਤੇ ਸਾਡਾ ਮਰ ਚੜ ਕੇ ਸਹੀ ਹੋ ਕਰਨਗੇ ਕਿ ਸਨਾਤਨ ਸੰਧ ਉਹ ਥਾਣ ਔਰ ਪ੍ਰਚਾਰ ਦੇ ਵਿੱਚ ਸਾਡਾ ਮਰ ਚੜ ਕੇ ਸਹੀ ਹੋਗਾ ਕੋਈ ਰਾਜਨੀਤਿਕ ਪਾਰਟੀ ਬਣਦੀ ਕੋਈ ਹੈ ਤੁਹਾਡੇ ਆਪਣੇ ਆਪਣੇ ਪਾਰਟੀ ਸਾਡਾ ਸੰਗਠਨ ਜਿਹੜਾ ਹੈ ਬਿਲਕੁਲ ਪਿਓਰ ਧਾਰਮਿਕ ਹੈ ਅਸੀਂ ਕਦੇ ਨਹੀਂ ਕਿਸੇ ਨੂੰ ਕਹਿੰਦੇ ਕਿ ਇੱਧਰ ਵੋਟ ਪਾਓ ਉੱਧਰ ਵੋਟ ਪਾਓ ਵੋਟ ਆਪਣੀ ਮਰਜ਼ੀ ਨਾਲ ਪਾਓ ਲੇਕਿਨ ਕਿਤੇ ਧਰਮ ਦੀ ਗੱਲ ਆਉਂਦੀ ਜਿੱਥੇ ਸਨਾਤਨ ਦੀ ਗੱਲ ਆਉਂਦੀ ਤੇ ਸਮਾਜ ਦੀ ਗੱਲ ਆਉਂਦੀ ਆ ਉੱਥੇ ਸਾਰੇ ਆਪਾਂ ਇਕੱਠੇ ਹੋ ਗਏ ਇੱਕ ਹਮਲਾ ਮਾਰੀਏ ਤਾਂ ਕਿ ਆਪਣੇ ਸਮਾਜ ਦਾ ਆਪਣੇ ਧਰਮ ਦਾ ਆਪਣੇ ਸਨਾਤਨ ਦਾ ਪਲਾਓ ਹੋ ਸਕੇ ਆਮ ਜਨ ਤਰਫੀ ਕਹਿਣਾ ਚਾਹੁੰਗਾ ਜਿਸ ਨੌਰਵਾਸੀ ਸੁਣੋ ਚਾਹੁੰਦਾ ਹਾਂ ਨੌਰਵਾਸੀਆਂ ਨੂੰ ਜਿੱਥੇ ਕਿ ਸਾਨੂੰ ਦੱਸਿਆ ਸੀ ਇਹਨਾਂ ਨੇ ਬੰਗਾਲਾਜੀ ਨੇ ਕਿ 180 ਦੇ ਕਰੀਬ ਇਹਨਾਂ ਦੇ ਹਰਤੀ ਦੇ ਪਿੰਡ ਪੈਂਦੇ ਆ ਅੱਜ ਇਹਨਾਂ ਦੀ ਮਿਲਤੀ ਕਰਕੇ ਜਾ ਰਹੇ ਆ ਔਰ ਆਸਪਾਸ ਦੇ ਉਹਨੇੜੇ ਕੋਈ ਸਾਡੇ ਹਾਏ ਹਾਏ ਆਤੇ ਕਾਫੀ ਬੰਦੇ ਮੌਜੂ ਹਾਂ ਇਹਨਾਂ ਦੀ ਅੱਜ ਡਿਊਟੀ ਇਹੀ ਹੈ ਮੇਰੀ ਰਿਕਵੈਸਟ ਹੈ ਮੇਰੀ ਅਪੀਲ ਹੈ ਸਾਰੇ ਹਲਕਾ ਸਨੋਰ ਨਿਵਾਸੀਆਂ ਨੂੰ ਕਿ ਅਕਲਪਾਲਤਿਆ ਹਿੰਦੂ ਸੁਰੱਖਿਆ ਸੰਪਤੀ ਸ੍ਰੀ ਹਿੰਦੂ ਤੱਕ ਨਾਲ ਜੁੜ ਕੇ ਹਿੰਦੂਧਰਮ ਸਨਾਤਨਧਰਮ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਿੰਡਪਿੰਡ ગામਾਂ ਦੇ ਵਿੱਚ ਸਾਡਾ ਸਨਾਤਨਧਰਮ ਦਾ ਪ੍ਰਚਾਰ ਪ੍ਰਸਾਰ ਹੋ ਸਕੇ ਔਰ ਆਪਾਂ ਸਮਾਜਿਕ ਉਸਤਰਾ ਗਰੀਬ ਲੜਕੀਆਂ ਦੀ ਇੱਛਾ ਦੀ ਹੋ ਗਈ ਦੇ ਰਿੱਚ ਬੱਚਿਆਂ ਨੂੰ ਕੱਪੇ ਘਰਾਂ ਬਣੇ ਉਹਦੀ ਸੇਵਾ ਹੋ ਗਈ ਹੋਰ ਸਨਾਤਨ ਦੀ ਸੇਵਾ ਜਿਸ ਤਰ੍ਹਾਂ ਵੀ ਕੋਈ ਵੀ ਸਨਾਤਨੀ ਆਪਣਾ ਆਪਣੇ ਆਪ ਨੂੰ ਜੜਾ ਪਿਛੜਿਆ ਹੋਇਆ ਮਹਿਸੂਸ ਕਰਦਾ ਹੈ ਉਹਨਾਂ ਨੂੰ ਆਪਾਂ ਬਿਲਕੁਲ ਸਹਾਇਕ ਕਰਕੇ ਉਹਨਾਂ ਨੂੰ ਉੱਪਰ ਲਿਖਿਆ ਬਰਵਾਜ ਜੀ ਤੁਹਾਨੂੰ ਅੱਜ ਹਲਕਾ ਸਨੌਰ ਸਾਹਿਬ ਲਾਇਆ ਹੈ ਆਪਣਾ ਉਮੀਦਵਾਰ ਲਾਇਆ ਹੈ ਅਕਲ ਭਾਰਤੀ ਹਿੰਦੂ ਸੁਰੱਖਿਆ ਸੰਮਤੀ ਵੱਲੋਂ ਫੇਰ ਜੀ ਵੱਲੋਂ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਸਭ ਤੋਂ ੁੜੀਕਰ ਜੇ ਮੈਂ ਬਾਤਾਂ ਦੀ ਕਰਦਾ ਕਿ ਜਿਹੜੇ ਹਿੰਦੂ ਸਿੱਖਾਂ ਸ਼ਬਦੀ ਦੇ ਆਪਣੇ ਰਜੇਸ਼ ਸਿੰਘ ਜੀ ਆਪਣੇ ਮਹਿਬੂਬਾਨ ਨੂੰ ਤਰਫੋਂ ਕਰਦਾ ਹੈ ਜਿਹੜਾ ਮੈਨੂੰ ਇਹ ਜਿੰਮੇਵਾਰੀ ਸੌਪੀ ਆ ਉਹਨਾਂ ਚਾਰਜ ਲਾਇਆ ਆ ਤੇ ਮੈਂ ਜਿਹੜੇ ਇੱਕ ਸਿੱਖ ਧਰਮ ਦਾ ਉਹਨਾਂ ਧਰਮ ਦਾ ਵੱਧ ਚੜ ਕੇ ਸਰਚਾਰ ਤੇ ਵਿਸਤਾਰ ਕਰਾਂਗਾ ਤੇ ਜਿਹੜੇ ਮੇਰੀ ਡਿਊਟੀ ਲਵਾਈ ਆ ਉਹ ਪੂਰੀ ਮੈਂ ਇਮਾਨਦਾਰੀ ਨਾਲ ਨਿਭਾਵਾਂਗਾ ਜੋ ਉਹਨਾਂ ਨੇ ਮੈਨੂੰ ਜੀ ਸੌਪਿਆ ਜਿਹੜਾ ਉਹਦਾ ਹੈਗਾ ਮੈਂ ਪੂਰੇ ਦੇ ਲੋਕ ਤੇ ਦਿ ਲੋਕ ਇਹਦਾ ਪੇਪੇਟ ਜਾ ਕੇ ਪ੍ਰਚਾਰ ਕਰਾਉਗਾ ਪੰਜਾਬ ਭਰਾਂ ਦਾ ਹੋਰ ਸਾਥੀਆਂ ਨੂੰ ਕੀ ਕਹਿਣਾ ਚਾਹਾਂਗਾ ਆਪਣੇ ਮੈਂ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਹਿੰਦੂ ਸਿਰਖਿਆ ਸਮਝੀਆ ਹਰ ਧਰਮ ਦਾ ਮੈਂ ਮਾਨਨ ਪੂਰਣ ਕਰਾਂਗਾ ਹਰ ਧਰਮ ਦਾ ਮੈਂ ਮਾਨ ਸਬੰਧ ਕਰਾਂਗਾ ਅੱਜ ਜਿੱਥੇ ਵੀ ਅੰਨਿਆ ਹੋ ਰਿਹਾ ਉੱਥੇ ਮੈਂ ਲੜਾਂਗਾ ਔਰ ਜਿੱਥੇ ਵੀ ਕਿਸੇ ਵੀ ਅਤਿਆਚਾਰ ਹੋ ਰਿਹਾ ਹੈ ਕਿਸੇ ਵੀ ਧਰਮ ਦੇ ਖਿਲਾਫ ਔਰ ਜੋ ਕੋਈ ਹੋ ਰਿਹਾ ਮੈਂ ਉਹਦੇ ਖਿਲਾਫ ਲੜਾਈ ਲੜਾਂਗਾ ਔਰ ਮੈਂ ਉਹ ਸਤਿ ਧਰਮ ਦਾ ਹਰ ਪਿੰਡ ਗਲੀ ਗਲੀ ਪ੍ਰਚਾਰ ਕਰਾਂਗਾ ਕਾ ਪੂਰੀ ਤਨ ਮੰਨੜ ਜੋ ਡਿਊਟੀ ਇਹਨਾਂ ਨੇ ਪ੍ਰਧਾਨ ਜੀ ਨੇ ਮੈਨੂੰ ਲਾਈ ਹੈ ਉਹ ਮੈਂ ਇਹਨਾਂ ਨੂੰ ਕਦੇ ਉਹ ਨਹੀਂ ਹਾਰਦਾ ਉਹ ਪੂਰੀ ਤਨ ਮੰਨੜ ਨਾ ਜੈ ਮਾ ਜੈ ਕਰਾਂ ਮੀਰ ਬਜਰੰਗੇ ਆਪਾਂ ਨੂੰ ਬਚਾ ਦੇ